ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਮਸਾਲੇਦਾਰ ਦਹੀਂ। ਦਹੀਂ ਅਸੀਂ ਬਹੁਤ ਹੀ ਸਵਾਦਿਸ਼ਟ ਤਿਆਰ ਕਰਨਾ ਤੇ ਆਸਾਨ ਢੰਗ ਦੇ ਨਾਲ ਆਪਾਂ ਬਣਾਵਾਂਗੇ। ਅਸੀਂ ਲਿਆ ਪੁਦੀਨਾ ਤੇ ਹਰਾ ਧਨੀਆ, ਇੱਕ ਕੌਲੀ ਦਹੀਂ ਦੀ, ਅੱਧੀ ਕੌਲੀ ਲਈ ਆਪਾਂ ਨੇ ਬੂੰਦੀ ਦੀ, ਨਮਕ, ਗਰਮ ਮਸਾਲਾ, ਹਰੀ ਮਿਰਚ, ਜੀਰਾ, ਲਸਣ ਦੀਆਂ ਤਿੰਨ ਚਾਰ ਕਲੀਆਂ ਤੇ ਕਾਲੀ ਮਿਰਚ ਦਾ ਪਾਊਡਰ। ਇਹ ਜਿਹੜਾ ਅਸੀਂ ਸਮਾਨ ਅੱਧਾ ਅੱਧਾ ਚਮਚ ਤਿਆਰ ਕਰ ਲਿਆ ਤੇ ਆਪਾਂ ਦਹੀਂ ਦੇ ਵਿੱਚ ਇਹਨੂੰ ਪਾਵਾਂਗੇ। ਦਹੀਂ ਸਾਡਾ ਜਿਹੜਾ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗਾ। ਪੁਦੀਨੇ ਦੇ ਅਸੀਂ ਪੱਤੇ ਲੈ ਲਏ, ਧਨੀਆ ਜਿਹੜਾ ਅਸੀਂ ਸਣੇ ਡੰਡੀ ਆਪਾਂ ਨੇ ਇਹ ਪਾਉਣਾ ਹੈ। ਇਹਦੇ ਨਾਲ ਜਿਹੜਾ ਦਹੀਂ ਹੈ ਇਹਦਾ ਟੇਸਟ ਬਹੁਤ ਜ਼ਿਆਦਾ ਵੱਧ ਜਾਂਦਾ। ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਛਾਣ ਲਿਆ ਤੇ ਹੁਣ ਆਪਾਂ ਇਹਨੂੰ ਨਮਕ ਵਾਲੇ ਪਾਣੀ ਦੇ ਵਿੱਚ ਧੋਵਾਂਗੇ। ਅਸੀਂ ਦੋ ਕੁ ਚੁਟਕੀ ਜਿਹੜਾ ਨਮਕ ਪਾ ਨਮਕ ਵਾਲਾ ਪਾਣੀ ਲਿਆ, ਇਹਦੇ ਵਿੱਚ ਆਪਾਂ ਪੰਜ ਕੁ ਮਿੰਟ ਵਾਸਤੇ ਜਿਹੜਾ ਧਨੀਏ ਤੇ ਪੁਦੀਨੇ ਨੂੰ ਡੁਬੋਵਾਂਗੇ। ਫਿਰ ਇਹਨੂੰ ਆਪਾਂ ਸਾਫ਼ ਪਾਣੀ ਦੇ ਵਿੱਚ ਕੱਢ ਕੇ ਮਿਕਸੀ ਦੇ ਕੱਪ 'ਚ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਾਂਗੇ। ਹਾਂਜੀ, ਹੁਣ ਦੇਖੋ ਅਸੀਂ ਪੁਦੀਨੇ ਤੇ ਧਨੀਏ ਨੂੰ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਇਹ ਜਿਹੜਾ ਦਹੀਂ ਆ ਸਾਡਾ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗਾ। ਹਾਂਜੀ, ਨਾਲੇ ਆਪਾਂ ਨੇ ਪਾਇਆ ਦਹੀਂ, ਪੁਦੀਨਾ ਤੇ ਧਨੀਆ ਪਾ ਕੇ ਦਹੀਂ ਪਾਤਾ ਤੇ ਨਾਲੇ ਪਾਈ ਅਸੀਂ ਹਰੀ ਮਿਰਚ ਤੇ ਨਾਲੇ ਪਾਇਆ ਆਪਾਂ ਨੇ ਲਸਣ ਤੇ ਨਾਲ ਹੀ ਆਪਾਂ ਜਿਹੜੇ ਸਾਰੇ ਮਸਾਲੇ ਅੱਧਾ ਅੱਧਾ ਚਮਚ ਲਏ ਆ ਤੇ ਇਹਨਾਂ ਨੂੰ ਆਪਾਂ ਨਾਲ ਹੀ ਪਾ ਦਾਂਗੇ, ਜੀਰਾ, ਕਾਲੀ ਮਿਰਚ, ਨਮਕ, ਤੇ ਇਹ ਜਿਹੜਾ ਸਾਡੇ ਦਹੀਂ ਨੂੰ ਹੋਰ ਵੀ ਜ਼ਿਆਦਾ ਸਵਾਦਿਸ਼ਟ ਬਣਾਉਣਗੇ। ਹਾਂਜੀ, ਹੁਣ ਆਪਾਂ ਨੇ ਮਿਕਸੀ ਦੇ ਕੱਪ ਦੇ ਵਿੱਚ ਪਾ ਲਿਆ, ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਹਾਂਜੀ, ਅਸੀਂ ਦਹੀਂ ਨੂੰ ਪੂਰੀ ਤਰ੍ਹਾਂ ਗ੍ਰਾਈਂਡ ਕਰਕੇ ਵਿੱਚ ਮਿਕਸ ਕਰ ਲਿਆ, ਸਾਰਾ ਕੁਝ ਆਪਾਂ ਮਿਕਸ ਕਰਕੇ ਮਸਾਲੇ, ਤੇ ਆਪਾਂ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਿਆ। ਦਹੀਂ ਦੇਖਣ ਦੇ ਵਿੱਚ ਸਾਨੂੰ ਐਂ ਲੱਗ ਰਿਹਾ ਵੀ ਬਹੁਤ ਪਤਲਾ ਹੈ, ਪਰ ਜਦੋਂ ਇਹਦੇ ਵਿੱਚ ਬੂੰਦੀ ਨੇ ਪਾਣੀ ਸੋਖਣਾ, ਇਹ ਜਿਹੜਾ ਦਹੀਂ ਸਾਡਾ ਬਹੁਤ ਵਧੀਆ ਬਣ ਕੇ ਤਿਆਰ ਹੋਊਗਾ ਤੇ ਖਾਣ ਵਿੱਚ ਵੀ ਬਹੁਤ ਹੀ ਸਵਾਦਿਸ਼ਟ ਹੋਊਗਾ। ਇਹਦੇ ਵਿੱਚ ਆਪਾਂ ਉੱਪਰ ਤੇ ਇਹਨੂੰ ਸਜਾਉਣ ਵਾਸਤੇ ਦੇਗੀ ਮਿਰਚ ਚੁਟਕੀ ਆਪਾਂ ਨੇ ਪਾਈ ਹੈ ਤੇ ਨਾਲ ਆਪਾਂ ਨੇ ਪਾਇਆ ਭੁੰਨ ਕੇ ਜੀਰਾ। ਜੀਰੇ ਦੇ ਵਿੱਚ ਅਸੀਂ ਦੇਸੀ ਘਿਓ ਦਾ ਤੜਕਾ ਲਾਇਆ, ਇਹ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਪਾਇਆ। ਤੇ ਹੁਣ ਅਸੀਂ ਇਹਨੂੰ ਪੰਦਰਾਂ ਮਿੰਟ ਵਾਸਤੇ ਦਹੀਂ ਨੂੰ ਐਸੇ ਤਰ੍ਹਾਂ ਆਪਾਂ ਨੇ ਰੱਖ ਦੇਣਾ ਤੇ ਆਪਾਂ ਇਹਨੂੰ ਹਲਕਾ ਹਲਕਾ ਵਿੱਚ ਮਿਕਸ ਕਰ ਦੇਣਾ ਤਾਂ ਕਿ ਬੂੰਦੀ ਹੈ ਜਿਹੜੀ ਉਹ ਪਾਣੀ ਨੂੰ ਸੋਖ ਲਵੇ ਤੇ ਜਿਹੜਾ ਸਾਡਾ ਦਹੀਂ ਆ ਉਹ ਬਣ ਕੇ ਬਹੁਤ ਹੀ ਸਵਾਦਿਸ਼ਟ ਜਿਹੜਾ ਤਿਆਰ ਹੋਊਗਾ। ਮੈਨੂੰ ਉਮੀਦ ਹੈ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੂਗਾ। ਜੇ ਵਧੀਆ ਲੱਗਿਆ ਤਾਂ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਮੇਰੇ ਦੇਖਣ ਦਾ ਬਹੁਤ ਬਹੁਤ ਧੰਨਵਾਦ।